ਉਧਰ ਕੌਡੀ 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 ਕੌਡੀ, ਬੱਲੇ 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 ਬੱਲੇ, ਭਾਗੇ ਵਾਲੇ ਦੇ ਪਹਿਲਾ ਲੱਗ ਗਿਆ।
ਧਾਗੇ ਵਾਲਾ, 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 ਧਾਗੇ ਵਾਲਾ। ਆਓ ਦੇਖਾਂਗੇ, ਬੱਲੇ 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 ਬੱਲੇ, ਘਾਂਗੇ ਵਾਲਾ, ਘਾਂਗੇ ਵਾਲਾ, ਉਹ ਘਾਂਗੇ ਵਾਲਾ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਸ ਮੈਚ ਦੇ ਬੈਸਟ ਰੇਡਰ ਤੇ ਜਾਫੀ ਦੇ ਲਈ ਲੰਡੀਆਂ ਜੀਪਾਂ ਨੇ। ਤੁਹਾਨੂੰ ਦੱਸੀਏ ਕਿ ਇਹ gholia khurd ਦਾ ਟੂਰਨਾਮੈਂਟ ਹੈ, ਜਿਹੜਾ ਕਿ ਮੋਗਾ ਏਰੀਆ ਦਾ ਪਿੰਡ ਹੈ। ਤੇਈ ਜਨਵਰੀ ਦੋ ਹਜ਼ਾਰ ਤੇਈ ਦਾ ਟੂਰਨਾਮੈਂਟ ਸੀ। ਇੱਕ ਪਾਸੇ doda ਦੀ ਟੀਮ, ਦੂਸਰੇ ਪਾਸੇ shakarpur ਦੀ ਟੀਮ। ਦੋਨੋਂ ਟੀਮਾਂ ਦੇ ਵਿੱਚ ਸੁਪਰਸਟਾਰ ਖਿਡਾਰੀ। ਜਿੱਤਣ ਵਾਲੀ ਟੀਮ ਦੇ ਲਈ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਦਾ ਇਨਾਮ ਔਰ ਦੂਸਰੇ ਨੰਬਰ ਤੇ ਰਹਿਣ ਵਾਲੀ ਟੀਮ ਦੇ ਲਈ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਰੁਪਏ ਦਾ ਇਨਾਮ। ਸੋ ਇਸ ਮੈਚ ਨੂੰ ਤੁਸੀਂ ਆਨੰਦ ਮਾਣੋ। ਵਧੀਆ ਲੱਗਣ ਤੇ ਲਾਈਕ ਵਾਲਾ ਬਟਨ ਕਲਿੱਕ ਕਰਨਾ ਨਹੀਂ ਭੁੱਲਣਾ। ਜਿਹੜੇ ਖਿਡਾਰੀ ਦਾ ਪ੍ਰਦਰਸ਼ਨ ਵਧੀਆ ਲੱਗਿਆ, ਉਹਦਾ ਨਾਮ ਜਿਹੜਾ ਉਹ ਵੀ ਕਮੈਂਟ ਬਾਕਸ 'ਚ ਲਿਖਣਾ ਨਹੀਂ ਭੁੱਲਣਾ। ਇੰਜੋਏ ਕਰੋ ਇਸ ਮੈਚ ਨੂੰ। ਦੇਖਾਂਗੇ ਉਹ ਜੀਪਾਂ ਜਿਹੜੀਆਂ ਨੇ ਉਹ ਕਿਹੜੇ ਕਿਹੜੇ ਖਿਡਾਰੀ ਜਿੱਤਦੇ ਆ। ਸ਼ੁਕਰੀਆ।
ਸ਼ੇਰ ਕਹਾਣੀ ਪਹਿਲੀ ਜੀਪ ਦੀ ਸੈਲਫ ਵੱਜਣ ਲੱਗੀ ਹੈ।
ਇੱਧਰ ਇੱਕ ਫੋਨ ਡਿੱਗਿਆ, ਜੇ ਕਿਸੇ ਨੂੰ ਮਿਲੇ ਤਾਂ ਕਿਰਪਾ ਕਰਕੇ ਮੋੜ ਜਿਓ। ਇਹ ਵੀ ਇੱਕ ਰਿਕਾਰਡ ਹੀ ਬਣ ਜਾਣਾ ਬਾਈ, ਜੇ ਕੋਈ ਮੋਬਾਈਲ ਮੋੜ ਗਿਆ ਇਹ ਵੀ ਇੱਕ ਰਿਕਾਰਡ ਹੀ ਬਣ ਜਾਣਾ ਹੈ। ਉਹ ਪਹਿਲੀ ਕੌਡੀ ਪੈ ਗਈ ਉਹ ਵੱਡੇ ਬਾਈ।
ਉਹ ਕਹਿੰਦੇ ਸਾਜੀ ਸ਼ਕਰਪੁਰੀਆ ਉਹ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ। ਪਹਿਲੀ ਕਬੱਡੀ ਸਾਜੀ ਦੀ ਹੈ। ਉਹ ਕੋਈ ਕਹਿੰਦਾ ਸਾਜੀ ਭੱਜੂਗਾ, ਉਹ ਕੋਈ ਕਹਿੰਦਾ ਸਾਜੀ ਨੂੰ ਜੱਫਾ ਲੱਗੂਗਾ। ਅਮਰੀਕ ਚੱਕ ਮੈਕ, ਉਹ ਟੋਟੇ ਵਾਲਾ ਰੁਪਿੰਦਰ ਕੌਡੀ ਤੇ ਹੈ।
ਆਓ ਸਾਹਮਣੇ ਕਹਿੰਦੇ ਤੋਤੇ ਵਾਲੇ ਦੀ ਕੌਡੀ ਪੈਂਦੀ ਹੈ ਮੇਰੇ ਮਿੱਤਰੋ। ਇਧਰ ਵੀਰ ਕਹਿੰਦੇ ਅਮਰੀਕਾ ਤੋਂ ਆਏ ਨੇ, ਆਓ ਸਾਡੇ ਵਾਲੇ ਗੋਪੀ ਕੋਲੋਂ ਆਏ ਆ। ਅਮਰੀਕਾ ਦੇ ਵਿੱਚ ਰਹਿੰਦਾ ਗੋਪੀ ਸਾਡਾ ਵੀਰ। ਅੱਜ ਕਹਿੰਦੇ ਪੜਾਕੇ ਪੈਣਗੇ ਦਿਲੋਂ ਦਵਾਵਾ ਕਮੇਟੀ ਵਾਲੇ ਲੋਕ ਕਹਿੰਦੇ ਅਗਲੇ ਸਾਲ ਜੱਗਾ ਚਿੱਟੀ ਵਾਲਾ ਚਾਹੀਦਾ। ਅੱਜ ਸਾਰੇ ਸੱਬ ਨੇ ਉਹ ਮਾਲਵੇ ਦਾ ਕਹਿੰਦੇ ਪੱਟਾ ਨਹੀਂ, ਉਹ ਬੜਾ ਪੱਟਾ ਵੇਲਾ ਹੋ ਨਿਬੜਿਆ ਮੇਰੇ ਮਿੱਤਰੋ। ਵੱਡੇ ਬਾਈ ਭੂਰੀਆ ਆ ਗਿਆ।
ਉਹ ਸਿਰਸਲ ਵਾਲਾ ਭੂਰੀਆ, ਇਹ ਵੀ ਫੋੜਾ ਦਾ ਜੇਤੂ ਆ ਮੇਰੇ ਵੀਰੋ। ਬਾਡੀ ਪਾਉਣ ਦੀ ਲੈ ਕੇ ਬਾਬਾ ਦਾ ਹੋਇਆ। ਉਹ ਗਗਨ ਸੂਰੇ ਵਾਲੀਏ, ਜੇ ਜੀਪ ਘਰੇ ਲੈ ਕੇ ਜਾਣੀ ਹੈ ਤਾਂ ਜੱਫਾ ਲਾਉਣਾ ਪੈਣਾ। ਉਹ ਇੱਕ ਪਾਸੇ ਗਗਨ ਸੂਰੇ ਵਾਲੀਆ ਤੇ ਦੂਜੇ ਪਾਸੇ ਭੂਰੀਆ। ਇਹ ਕਹਿੰਦਾ ਜੀਪ ਹਰਿਆਣੇ ਨੂੰ। ਆਓ ਗਗਨ ਸੂਰੇ ਵਾਲੀਆ, ਉਹ ਜੀਪ ਦੀ ਸੈਲਫ ਤੇ ਪਹਿਲਾ ਗੇਰ ਅਮਰੀਕ ਚੱਕ ਮੈਕ ਤੇ ਸ਼ੇਰ ਕਹਾਣੀ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਉਧਰ ਵੀਰ ਕਹਿੰਦੇ ਸਾਡਾ ਭਰਾ ਗੁਰਮਾ ਵਾਲਾ ਕਹਿੰਦੇ ਭਾਊ ਆਇਆ ਹੋਇਆ, ਧੰਨਵਾਦ ਹੈ ਗੁਰਮਾ ਵਾਲੇ ਭਾਊ ਦਾ। ਆਓ ਬਿੱਲੇ ਦਾ ਕਹਿੰਦੇ ਬਾਪ ਆਇਆ ਹੋਇਆ ਮੇਰੇ ਮਿੱਤਰੋ। ਇਹਦੇ ਬਾਪ ਨੇ ਬਾਹਲੀ ਤਕੜੀ ਕਬੱਡੀ ਖੇਡੀ ਹੈ। ਇਹ ਕਹਿੰਦੇ ਨਾਥ ਦਾ ਮੁੰਡਾ, ਇਹਨੂੰ ਲੋਕੀ ਨਿੱਕਾ ਨਾਥ ਕਹਿਣ ਲੱਗ ਪਏ। ਉਹ ਪਰ
ਏ ਇੱਥੇ ਰੱਖੋ, ਵਾਹ ਵੀ ਵਾਹ। ਆਓ ਨਹੀਂ ਰੀਸਾਂ। ਤੇ ਹੁਣ ਕਬੱਡੀ ਪਾਉਣ ਦੇ ਲਈ ਤੋਤੇ ਵਾਲਾ ਅਰਪਿੰਦਰ ਮੇਰੇ ਵੀਰੋ ਅੱਗੇ ਵੱਲ ਵਾਧਾ ਹੋਇਆ, ਘਾਗੇ ਵਾਲਾ ਖੜਾ, ਇੱਕ ਪਾਸੇ ਸਨੀ ਕਾਲੇ ਸੰਘਿਆਂ ਵਾਲਾ ਖੜਾ, ਤੇ ਵੇਖਾਂਗੇ ਕਿੱਦਾਂ ਦਾ ਮੁਕਾਬਲਾ ਹੋਊਗਾ, ਉਹ ਸਮਾਂ ਦੱਸੂਗਾ। ਉਹ ਤੋਤੇ ਵਾਲਾ, ਉਹ ਦੂਜੇ ਪਾਸੇ ਸਨੀ, ਆਓ ਵੇਖਾਂਗੇ ਮੇਰੇ ਵੀਰੋ ਕਾਲੇ ਸੰਘਿਆਂ ਦੀ ਧਰਤੀ ਦਾ ਇੱਕ ਪਾਸੇ ਰੁਪਿੰਦਰ ਹੈ। ਅਮਰੀਕ
ਆਓ ਸਾਹਮਣੇ ਸ਼ਾਜੀ ਆ ਗਿਆ। ਸ਼ਾਜੀ ਦੀਆਂ ਰੇਡਾਂ ਤੇ ਫਰਿੰਦਰ ਕੈਨੇਡਾ, ਰਮਣਾ ਕੈਨੇਡਾ ਤੇ ਸਾਡੇ ਵੀਰ ਨੇ ਉਹ ਤਿੰਨੇ ਭਾਈ ਕਹਿੰਦੇ ਇੱਕ ਹਜ਼ਾਰ ਦਿੱਤਾ ਜਾਵੇਗਾ। ਗੈਰੀ ਟਰੱਕਾਂ ਵਾਲੇ, ਟਰੱਕਿੰਗ ਵਾਲੇ ਵੀਰ ਕਹਿੰਦੇ ਵੀ ਵੱਡਾ ਪਿਆਰ ਆਪਾਂ ਰੁਪਿੰਦਰ ਦੀਆਂ ਤਿੰਨ ਰੇਡਾਂ ਦੇ ਪੰਜ ਸੌ ਦਿੱਤਾ ਜਾਵੇਗਾ। ਇਕੱਤੀ ਸੌ ਦੇ ਮਹਿੰਗੇ ਕਹਿੰਦੇ ਸੌ ਵਾਲਾ ਕੰਮ ਨਹੀਂ, ਇਹ ਘੋੜੀਏ ਮੇਲਾ ਚੱਲਦਾ ਬਈ, ਆਪਾਂ ਸੌ ਘਟਾ ਲਈਏ, ਆਪਾਂ ਤਿੰਨ ਹਜ਼ਾਰ ਕਰ ਦਈਏ, ਨਾਲੇ ਬੋਲਣ ਦਾ ਸਵਾਦ ਆ ਜੂ, ਨਾਲੇ ਸੌ ਘਟ ਜੂ। ਉਹ ਇਕੱਤੀ ਸੌ ਕਹਿੰਦੇ ਗੱਲ ਢਿੱਲੀ ਜਿਹੀ ਲੱਗਦੀ ਹੈ। ਤਿੰਨ ਹਜ਼ਾਰ।
ਮਨਪ੍ਰੀਤ ਯੂ ਐਸ ਏ ਦੇ ਜਸ਼ਨ ਕੈਨੇਡਾ, ਘਾਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫਿਆਂ ਦੇ ਸੌ ਡਾਲਰ ਤੇ ਸਿਰਸਰ ਵਾਲਾ ਭੂਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਵੇਖਾਂਗੇ ਘੋੜੇ ਵਰਗੇ ਖੜੇ ਨੇ, ਕਾਲੇ ਵਰਗੇ ਖੜੇ ਨੇ, ਆਓ ਵੇਖਾਂਗੇ ਮੇਰੇ ਵੀਰੋ ਆਹ ਮੁਕਾਬਲਾ ਕਿੱਦਾਂ ਦਾ ਹੋਣਾ। ਆਹ ਬੱਲੇ ਬੱਲੇ ਹੋ ਗਈ ਮਿੱਤਰੋ, ਸੂਏ ਵਾਲੀਆ ਗਗਨ ਅਮਰੀਕ ਉਹੀ ਚੱਲਿਆ ਜਿਹੜਾ ਲਗਾਤਾਰ ਧਾਵੇ ਬੋਲਦਾ ਰੁਪਿੰਦਰ ਤੋਤੇ ਵਾਲਾ।
ਆਓ ਸਾਹਮਣੇ ਕਹਿੰਦੇ rupinder ਦੋਤੇ ਵਾਲਾ, ਮਨਜੀਤ ਢੀਂਡਸਾ, ਮਾਨਾ ਰੂਮੀ ਤੇ ਨਾਲ ਕਹਿੰਦੇ ਜਸ। ਉਧਰ ਗੱਲਾਂ ਜਿਹੜੀਆਂ ਸ਼ੀਰਾ ਮੱਲਾ, ਸ਼ਾਜੀ ਦੀਆਂ ਰੇਡਾਂ ਦੇ ਦੋ ਹਜ਼ਾਰ ਦਿੱਤਾ ਜਾਵੇਗਾ। ਉਧਰ ਗੋਪੀ ਘੋੜੀਆ, ਲੱਖਾ ਘੋੜੀਆ, ਪੱਚੀ ਸੌ ਮੱਘਰ, ਸਾਡੇ ਮੱਘਰ ਹੋਣੀ ਵੀਰ ਨੇ ਯੂ ਐਸ ਤੋਂ ਪੱਚੀ ਸੌ ਦੇਣਗੇ। ਰੂਪਾ ਕੋਟ ਸੁਖੀਆ ਮੱਘਰ U S A, Dev Australia, Jassi Canada ਕਹਿੰਦਾ
ਤੇ ਆ
ਵਰਿੰਦਰ, ਅਰਸ਼ੀ ਤੇ ਰਮਣਾ ਵੀਰ ਕਹਿੰਦੇ ਸ਼ਾਦੀ ਦੀਆਂ ਰੇਡਾਂ ਦੇ ਇੱਕ ਹਜ਼ਾਰ ਦਿੱਤਾ ਜਾਵੇਗਾ। ਧੰਨਵਾਦ ਹੈ ਵੱਡੇ ਭਾਈਆਂ ਦਾ। ਉਧਰ ਫਿੱਲਾ ਬਾਈ ਗੁਰਜੀਤ ਮੈਨੂੰ ਲੱਗਦਾ ਚਲਾ ਗਿਆ ਹੁਣ। ਉਧਰ ਫਿੱਲੇ ਦੀ ਕਬੱਡੀ ਪੈਂਦੀ ਹੈ ਤੇ ਬੋਲ ਵੀਰ ਦੇ।
ਆਹ ਬਿੱਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਗੁਰਮਾ ਵਾਲਾ ਭਾਊ ਦਾ ਪੁੱਤ ਅੱਗੇ ਵੱਲ ਵਾਧਾ ਹੋਇਆ ਆਸਟ੍ਰੇਲੀਆ ਦੇ ਸੀਜ਼ਨ ਦਾ ਉਹ ਬੈਸਟ ਰੇਡਰ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਨਹੀਂ ਰੀਸਾਂ ਆਕੜਾ ਬਿੱਲੇ ਦਾ ਅਮਰੀਕ ਸ਼ਾਜੀ ਫੇਰ।
ਆਓ ਸ਼ਾਜੀ ਫੇਰ ਆ ਗਿਆ ਸ਼ੀਰਾ ਮੱਲਾ, ਮਨਜੀਤ ਢੀਂਡਸਾ, ਮਾਨਾ ਰੂਮੀ, ਉਹਨਾਂ ਵੱਲੋਂ ਦੋ ਹਜ਼ਾਰ। ਉਧਰ ਤੂਫਾਨ ਬਾਈ ਕਹਿੰਦਾ ਸੀਐਮ ਸਿਕਿਉਰਿਟੀ, ਉਹਨਾਂ ਵੱਲੋਂ ਪੰਜ ਸੌ ਰੁਪਏ ਜਾਵੇਗਾ ਜਦੋਂ ਵੀ ਸ਼ਾਜੀ ਨੂੰ ਜੱਫਾ ਲਾਵੇਗਾ। ਉਧਰ ਉਧਰ ਰਵੀ ਗਿੱਲ, ਗੁਰਪ੍ਰੀਤ ਕੈਨੇਡਾ, ਰਣਜੀਤ ਕੈਨੇਡਾ, ਅਨਮੋਲ ਕੈਨੇਡਾ, ਸੁਖਦੀਪ ਗਰੇਵਾਲ ਦੋਤੇ ਦੀ ਟੀਮ ਦੇ ਮੇਨ ਸਪਾਂਸਰ ਨੇ। ਉੱਥੇ ਪੀਤੂ ਮੀਨੀਆ, ਪਵਨ ਤੇ ਲਵੀ ਹੋਣੀ ਵੀਰ ਨੇ। ਜਸਵਿੰਦਰ ਕੈਨੇਡਾ ਵੱਲੋਂ ਰੁਪਿੰਦਰ ਦੀਆਂ ਤਿੰਨ ਰੇਡਾਂ ਦੇ ਦੋ ਹਜ਼ਾਰ। ਵੱਡੇ ਬਾਈ ਆ ਜਾ।
ਆਓ ਵੇਖੋ ਕਬੱਡੀ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਡਬਲ ਟੱਚ ਦਾ ਇਸ਼ਾਰਾ ਅੰਕ ਰੇਡਰ ਦਾ। ਸਾਹਮਣੇ ਸਾਜੀ ਸ਼ਾਕਰਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਕਿਹਦੇ ਨਾਲ ਹੋਣਾ। ਇੱਕ ਪਾਸੇ ਗਗਨ ਸੂਰੇ ਵਾਲੀਆ, ਵਿੱਕੀ ਖਾਰੇ ਵਾਲਾ ਤੇ ਘੋੜਾ ਤੇ ਕਾਲਾ, ਉਹ ਚਾਰ ਖੜੇ ਨੇ। ਸਾਜੀ ਦੀ ਪਾਈ ਹੋਈ ਕਬੱਡੀ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਘੋੜਾ ਤੇ ਦੂਜੇ ਪਾਸੇ ਸਾਜੀ, ਅੱਧੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਮਸਲਾ ਜੀਪਾਂ ਦਾ ਹੈ ਅਮਰੀਕ ਸਿਆ, ਮਸਲਾ ਜੀਪਾਂ ਦਾ ਹੈ।
ਉਧਰ ਸ਼ੀਰਾ ਮੱਲਾ ਨਾਲ ਕਹਿੰਦੇ ਮੰਨਾ ਸੰਧੂ ਕਪੂਰੇ ਤੇ ਨਾਲ ਨਿਰਮਲ ਫੂਲੇ ਵਾਲੀਆ ਸ਼ਾਜੀ ਦੇ ਲਈ ਕਹਿੰਦੇ ਇੱਕ ਹਜ਼ਾਰ ਪੁੱਜਦਾ ਕਰ ਦਿੱਤਾ। ਆਇਓ ਵੀਰ ਜੀ। ਉਧਰ ਬਾਈ ਕਹਿੰਦਾ ਹੈ, ਵੱਡੇ ਭਰਾ ਕਹਿੰਦੇ ਵੀ ਬਿੱਲੇ ਦੇ ਲਈ ਆਪਾਂ ਬਿੱਲੇ ਦੇ ਡੈਡੀ ਵੱਲੋਂ ਬਿੱਲੇ ਨੂੰ ਪੰਜ ਸੌ ਦੇਣਾ। ਇਹ ਪਿਆਰ ਹੈ ਵੱਡੇ ਬਾਈ, ਪੁੱਜਦੇ ਕਰਦੇ ਗਰਾਊਂਡ ਦੇ ਵਿੱਚ ਲੜਦੇ ਪਤਾ ਲੱਗਦੇ ਵੀ ਮੇਰੇ ਬਾਪੂ ਦੀ ਯਾਰੀ ਕਿਹਦੇ ਨਾਲ ਹੈ। ਉਧਰ ਕਹਿੰਦੇ ਭੂਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਚਾਰ ਦੇ ਚਾਰੇ ਪਿਆਰ ਨੇ। ਆਹ ਕੋਠੇ ਜੱਡਾ, ਕੋਠੇ ਜੱਡਾ ਕਹਿੰਦਾ ਦੀਵਾਲੀ ਨੂੰ ਥੱਲੇ ਖੜ ਕੇ ਬਨੇਰੇ ਤੇ ਦੀਵੇ ਰੱਖੀ ਰਿਹਾ, ਥੱਲੇ ਖੜ ਕੇ ਬਨੇਰੇ ਤੇ ਦੀਵੇ ਰੱਖੀ ਰਿਹਾ। ਗੱਗੀ ਆਇਆ ਜਹਾਂਗੀਰ ਵਾਲਾ, ਕਹਿੰਦਾ ਬਈ ਇੱਕ ਵਾਰੀ ਕਹਿ ਦੇ, ਅੱਜ ਕੱਲ੍ਹ ਦੇ ਇਸ਼ਕ ਦੇ ਆਹੀ ਨਤੀਜੇ ਨੇ, ਵਿਛੋੜਿਆਂ ਦਾ ਜਾਂ ਕਰ ਮਾਈ ਲੜਸੋ ਉਹ ਜਾਂ ਫਿਰ ਤੀਜੇ ਨੇ। ਰਾਮ ਕੈਨੇਡਾ,
ਵਰਿੰਦਰ ਕੈਨੇਡਾ, ਅਰਸ਼ ਕੈਨੇਡਾ,
ਰਾਮ ਕੈਨੇਡਾ ਕਹਿੰਦੇ ਵੀ ਜੇ ਇਧਰ ਗੁਰਵਿੰਦਰ ਨੂੰ ਨਹੀਂ ਖੇਡਦੇ ਆ, shakarpur ਵਾਲੇ ਖੇਡਦੇ ਪੰਜ ਸੌ ਦਿੱਤਾ ਜਾਵੇਗਾ।
ਵਰਿੰਦਰ ਕੈਨੇਡਾ, ਅਰਸ਼ ਕੈਨੇਡਾ, ਰਬਰ ਕੈਨੇਡਾ, ਸਾਜੀ ਦੀ ਹਰ ਕਬੱਡੀ ਇੱਕ ਹਜ਼ਾਰ ਦੀ।
ਗੱਗੀ ਸਮਾਲਸਰ ਗਗਨ ਸੂਰੇ ਵਾਲੀਏ ਦੇ ਲਈ ਇੱਕ ਹਜ਼ਾਰ ਰੁਪਏ ਦਾ ਕੀਤਾ ਉਹਨਾਂ ਨੇ। ਉਧਰ ਮੱਘਰ U S A Garry trucking ਵਾਲੇ ਵੀਰ ਨੇ, ਰੂਪਾ ਕੋਟ ਸੁਖੀਆ, ਦੇਵ ਆਸਟ੍ਰੇਲੀਆ, ਗੋਪੀ ਅਮਰੀਕਾ, ਖੋਸਾ ਕੋਟਲਾ, ਲੱਖਾ ਘੋੜੀਆ, ਨਛੱਤਰ ਘੋੜੀਆ, ਤਿੰਨ ਹਜ਼ਾਰ ਲੱਗਾ ਹੋਇਆ। ਰੇਡ ਪੈ ਗਈ ਵੱਡੇ ਬਾਈ।
ਘਾਗੇ ਵਾਲਾ, ਉਹ ਘਾਗੇ ਵਾਲਾ, ਉਹ ਦੂਜੇ ਪਾਸੇ ਬਿੱਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆ ਕਹਿੰਦੇ ਨਾਥ ਆ ਛੋਟਾ, ਇਹ ਸੀਹਾ ਡੌਰ ਵਾਲੇ ਨਾਥ ਦਾ ਪੁੱਤਰ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਗਗਨ ਸੂਰੇ ਵਾਲੀਆ, ਉਹ ਜੀਪ ਦੀਆਂ ਸਲਫਾਂ, ਉਹ ਜੀਪ ਦੇ ਗੇਅਰ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਲੈ ਵੀ ਅਮਰੀਕ ਸ਼ੇਰ ਕਹਾਣੀ।
ਨਾਥ ਦੇ ਲਈ ਇੱਕ ਹਜ਼ਾਰ ਨਿਰਮਲ ਕਹਿੰਦੇ ਸਾਡਾ ਵੀਰ ਫੂਲੇ ਵਾਲੀਆ, ਸ਼ੀਰਾ ਮੱਲਾ ਦੇ ਮਾਨਾ ਰੋਮੇ ਇੱਕ ਹਜ਼ਾਰ ਨਾਥ ਦੇ ਲਈ, ਨਾਲ ਮੰਨਾ ਸੰਧੂ ਕਪੂਰੇ ਕਾਂਗੇ ਵਾਲਿਆ ਇੱਕ ਜਫਾ ਲਾ ਦੇ ਨੌਜਵਾਨ।
ਤੇ ਉਧਰੋਂ ਮੰਤਰੀ ਯੂ ਐਸ ਏ ਬਾਈ ਜਸਨ ਕੈਨੇਡਾ ਸੌ ਡਾਲਰ ਜਿਹੜਾ ਭਾਗੇ
ਉਧਰ ਤਨਮਨ ਪੰਡੋਰੀ, ਮਾਨ ਜੱਟਪੁਰਾ ਦੇ ਹੈਰੀ ਪੰਡੋਰੀ, ਉਹਨਾਂ ਵੱਲੋਂ ਇੱਕ ਹਜ਼ਾਰ ਦਿੱਤਾ ਜਾਵੇਗਾ। ਉਹ ਕਹਿੰਦੇ ਮੁੰਡਾ ਵਾਪਸ ਆ ਗਿਆ, ਹਰਪ੍ਰੀਤ ਕਰ ਗੱਲ ਮੁੰਡੇ ਦੀ।
ਇਧਰੋਂ ਭਾਗਿਆਂ ਦੇ ਤਿੰਨ ਜੱਫੇ ਮਗਰ ਯੂ ਐਸ ਏ ਲੱਖਾਂ ਗੋਲੀਆਂ ਰੂਪਾ ਕੋਟ ਸੁਖੀਆ ਦੇਵ Australia Gopi Gholia U S A Sukhdeep U S A ਦਸ ਹਜ਼ਾਰ ਦੇ ਤਿੰਨ ਜੱਫੇ ਜਿਹੜੇ ਉਹਨਾਂ ਵੱਲੋਂ ਹੋਣਗੇ। ਤੇ ਇਧਰੋਂ ਕਹਿੰਦੇ ਮੇਰੇ ਵੀਰੋ ਗੁਰਮੀਤ ਗੁਰਪ੍ਰੀਤ ਮਾਨਵੀ ਯੂ ਐਸ ਏ ਤੇ ਜਸਨ ਕੈਨੇਡਾ, ਉਹਨਾਂ ਕਿਰਨ ਯੂ ਐਸ ਏ ਘਾਗਿਆਂ ਦੇ ਦੋ ਜੱਫੇ ਸੌ ਡਾਲਰ ਦੇ, ਦੋ ਸੌ ਡਾਲਰ ਦੇ। ਓ ਓ ਬੱਲੇ ਬੱਲੇ, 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 ਓ ਸਾਜੀ
ਆਓ ਸ਼ਾਜੀ ਆ ਕਹਿੰਦਾ ਜਲੰਧਰ ਤੋਂ ਪਰੇ ਆਇਆ। ਉਧਰ ਹਰਮਨ ਪੰਡੋਰੀ, ਹੈਰੀ ਤੇ ਨਾਲ ਮਾਨ ਜੱਟਪੁਰਾ ਸ਼ਾਜੀ ਦੇ ਇੱਕ ਹਜ਼ਾਰ ਦੇਣਗੇ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਮੇਰੇ ਮਿੱਤਰੋ। ਮੁੰਡੇ ਕਹਿੰਦੇ ਡਾਲਰ ਦੇਣੇ ਆ, ਅਮਰੀਕਾ ਵਾਲੇ ਕਹਿੰਦੇ ਸੋਲਾਂ ਦੀ ਗੱਲ ਹੁਣ ਖਤਮ ਕਰ ਦਿਓ। ਇਹ ਘੋੜੀਏ ਦਾ ਮੇਲਾ। ਕੈਰੀ ਟਰੱਕ ਵਾਲੇ ਕਹਿੰਦੇ ਆਪਾਂ ਸੌ ਡਾਲਰ ਘਾਗੇ ਵਾਲੇ ਦੇ ਜੱਫੇ ਤੇ ਅਮਰੀਕਾ ਦਾ ਸੌ ਡਾਲਰ ਹੋਵੇਗਾ।
ਸੱਤੂ ਕਲੇਰਾ ਮਾਨ ਜੱਟਪੁਰਾ ਤੇ ਨਾਲ ਸਾਡੇ ਭਰਾ ਮੇਰੇ ਵੀਰੋ। ਆਓ ਵੇਖਾਂਗੇ ਬੱਲੇ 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 ਬੱਬੂ ਕਲੇਰ ਵੱਲੋਂ ਮੇਰੇ ਵੀਰੋ ਫਸੇ ਤੌਰ ਤੇ ਸੱਤ ਤਰੀਕ ਦਾ ਕੱਪ ਜਿਹੜਾ ਕਲੇਰਾਂ ਦਾ ਉਹ ਉਹਨੇ ਸੱਦਿਆ ਮਾਨ ਨੰਮੇ ਜੱਟਪੁਰ ਵਾਲਾ ਸੱਤੂ ਦਾ।
ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਉਧਰ ਜਿਹੜਾ ਜੱਫਾ ਲੱਗਿਆ ਬੱਗੀ ਸਮਾਲਸਰ, ਉਹਨਾਂ ਵੱਲੋਂ ਪੰਜ ਸੌ ਪੁੱਜਦਾ ਹੋਇਆ। ਦੋ ਤਰੀਕ ਨੂੰ ਬੋੜ ਕੇ ਆ ਜਾਓ, ਮੁੰਡੇ ਕਹਿੰਦੇ ਪੜਾਕੇ ਪੈਣਗੇ ਮੇਰੇ ਮਿੱਤਰੋ।
ਘਾਂਗੇ ਵਾਲਾ, ਘਾਂਗੇ ਵਾਲਾ, ਉਹ ਘਾਂਗੇ ਵਾਲਾ, ਪਰ ਰੁਪਿੰਦਰ ਆ ਰੁਕਦਾ ਕਿੱਥੇ ਐ?
ਉਧਰ ਸ਼ੀਰਾ ਬੱਲਾ, ਨਿਰਮਲ ਫੂਲੇ ਵਾਲਾ, ਮਾਨਾ ਰੂਮੀ ਤੇ ਮੰਨਾ ਕਪੂਰਿਆਂ ਵਾਲਾ, ਇੱਕ ਨਾਲ ਮਨਜੀਤ ਢੀਂਡਸਾ ਇੱਕ ਹਜ਼ਾਰ ਕਹਿੰਦੇ ਗਗਨ ਦੇ ਲਈ ਪੁੱਜਦਾ ਹੋਇਆ। ਉਧਰ ਕਹਿੰਦੇ ਗਗਨ ਦੇ ਸਾਰੇ ਪੈਸੇ ਪੁੱਜ ਗਏ, ਹੁਣ ਤੇ ਕਹਿੰਦੇ ਗੱਲ ਡਾਲਰਾਂ ਤੇ ਆ ਗਈ ਹੈ। ਬੜੀ ਖੁਸ਼ੀ ਹੈ ਭਾਈ।
ਕਿਰਨ ਬਾਈ U S A, Manpreet U S A, Jasan Canada, ਘਾਗਿਆਂ ਦੇ ਦੋ ਜੱਫੇ ਦੋ ਸੌ ਡਾਲਰ ਦੇ। ਗਗਨ ਸੂਰੇ ਵਾਲੀਆ ਦੋ ਜੱਫੇ ਲਾ ਕੇ ਜੀਪ ਨੂੰ ਆਪਣੇ ਪਿੰਡ ਵੱਲ ਸੌ ਦੀ ਸਪੀਡ ਤੇ ਛੱਡੀ ਜਾਂਦਾ ਹੈ, ਸੌ ਦੀ ਸਪੀਡ ਤੇ, ਤੇ ਵਿੱਚ ਸਿੱਧੂ ਮੂਸੇ ਵਾਲੇ ਦਾ ਆਓ ਗਾਣਾ ਚੱਲਦਾ ਓਏ, ਗਾਣਾ ਚੱਲਦਾ ਓਏ। ਜਿਹੜੇ ਜਿਹੜੇ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਦੇ ਨੇ ਤਾੜੀ ਮਾਰ ਦਿਓ ਬੱਬਰ ਸ਼ੇਰ ਦੇ ਨਾਂ ਤੇ ਕਰਕੇ ਤਾੜੀ ਮਾਰ ਦਿਓ।
ਆਓ ਕਹਿੰਦੇ ਬੱਬਰ ਸ਼ੇਰ ਦੇ ਲਈ ਤਾੜੀ। ਗਾਣਾ ਵੀ ਕਹਿੰਦੇ ਉਹ ਚੱਲਦਾ ਹੋਣਾ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਉਹ ਰੁਤਬਾ ਮੂਸੇ ਵਾਲੇ ਦਾ। ਫਿਰ ਕਹਿੰਦੇ ਸੰਦੀਪ ਨੰਗਲੰਬੀਆਂ ਦੇ ਲਈ ਅੱਜ ਵੀ ਕਹਿੰਦੇ ਕਬੱਡੀ ਜਗਤ ਇਨਸਾਫ ਲੈਣ ਦੇ ਲਈ ਇੱਧਰ ਉੱਧਰ ਤੁਰਿਆ ਫਿਰਦਾ। ਬੇਨਤੀ ਹੈ ਸਰਕਾਰਾਂ ਨੂੰ, ਬੇਨਤੀ ਹੈ ਵੀ ਨੰਗਲੰਬੀਆਂ ਦੇ ਸੰਦੀਪ ਦਾ ਇਨਸਾਫ, ਦੀਪ ਸਿੱਧੂ ਲਈ ਇਨਸਾਫ, ਸਿੱਧੂ ਮੂਸੇ ਲਈ ਇਨਸਾਫ। ਪਰ ਜਿਹੜੇ ਬੋਲਦੇ ਆ ਉਹ ਬੰਦ ਕਰਾ ਦਿੱਤੇ ਜਾਂਦੇ ਆ, ਪਰ ਇੱਕ ਨਾ ਇੱਕ ਦਿਨ ਉਹ ਦਿਨ ਆਵੇਗਾ, ਜਿੱਤ ਹੋਵੇਗੀ ਮੇਰੇ ਮਿੱਤਰੋ।
ਕਿਉਂਕਿ ਇਹਨਾਂ ਬੱਬਰ ਸ਼ੇਰਾਂ ਦਾ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਨਗਰਾਂ ਦੀਆਂ ਦਾ ਸੰਧੂਆਂ ਦਾ ਪੁੱਤ ਮੇਰੇ ਵੀਰੋ ਸਾਡੇ ਦਿਲਾਂ 'ਚ ਵਸਦਾ ਹੈ। ਇਹ ਧਰਤੀ ਦੇ ਤਾਰਾਂ ਤੋਂ ਟੁੱਟ ਕੇ ਅੰਬਰਾਂ ਦੇ ਤਾਰਾਂ ਨੂੰ ਜੜਿਆ ਗਿਆ। ਕੀ ਕਸੂਰ ਸੀ ਉਹਦਾ? ਕੌਡੀ ਨੂੰ ਸੁਧਾਰ ਲਿਆਉਣਾ, ਕੌਡੀ ਨੂੰ ਮੇਰੇ ਵੀਰੋ ਤਰੱਕੀਆਂ ਦੇਣੀਆਂ। ਆਓ ਉੱਪਰੋਂ ਕਹਿੰਦੇ ਦੀਪ ਸਿੱਧੂ ਸਾਡੇ ਰੰਗਲੇ ਪੰਜਾਬ ਦਾ ਅਨਮੋਲ ਹੀਰਾ, ਇਹ ਧਰਤੀ ਦੇ ਤਾਰਾਂ ਤੋਂ ਟੁੱਟ ਕੇ ਅੰਬਰਾਂ ਦੇ ਤਾਰਾਂ ਨੂੰ ਜੜਿਆ ਗਿਆ। ਸਿੱਧੂ ਮੂਸੇਵਾਲਾ ਮੇਰੇ ਵੀਰੋ, ਆਓ ਬੱਚਿਆਂ ਦਾ, ਬਜ਼ੁਰਗਾਂ ਦਾ, ਹਰ ਇੱਕ ਦੇ ਦਿਲਾਂ ਦੀ ਧੜਕਣ ਮੇਰੇ ਵੀਰੋ, ਉਹ ਵੀ ਸਾਨੂੰ ਅਲਵਿਦਾ ਕਹਿ ਗਿਆ। ਇਹਨਾਂ ਬੱਬਰ ਸ਼ੇਰਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜਿਹੜੇ ਜਿਹੜੇ ਨਾ ਬੱਬਰ ਸ਼ੇਰਾਂ ਨੂੰ ਦਿਲੋਂ ਪਿਆਰ ਕਰਦੇ ਆ। ਮੁਕਾਬਲਾ ਸ਼ੁਰੂ ਕਰਵਾ ਦਿਓ।
ਮੈਚ ਉਧਰ ਸਾਡੇ ਗੈਰੀ ਟਰੱਕਿੰਗ ਵਾਲੇ ਵੀਰ ਨੇ, ਵੱਡਾ ਧੰਨਵਾਦ ਹੈ ਵੱਡੇ ਭਾਈਆਂ ਦਾ।
ਮੈਚ ਸ਼ੁਰੂ ਕਰਵਾ ਦਿਓ।
ਅੰਮ੍ਰਿਤਪਾਲ ਦੇ ਲਿਆਜੀ ਰਾਣਾ ਬਰਾੜ ਚੌਧਰੀ ਵਾਲੇ ਦੇ ਨਾਲ ਹੋਰ ਕੌਣ ਬਈ ਹੈ? ਮਨਾ ਬਰਾੜ। ਉਧਰ ਜਿਹੜੇ ਗੋਲਡਨ ਸਪਾਂਸਰ ਨੇ ਅੱਜ ਦੇ ਮੇਲੇ ਦੇ, ਉਥੋਂ ਧੰਨਵਾਦ ਹੈ ਕਹਿੰਦੇ ਬਈ ਰਾਮ ਕੈਨੇਡਾ ਵਾਲੇ ਮੇਜਰ ਸਿੰਘ ਬਰਾੜ, ਰਣਜੀਤ ਲਈ ਵੀਰ ਨੇ ਸਾਡਾ ਸੱਤਾ ਧੰਨੀਵਾਲ ਮੇਲਾ ਘੋੜੀਆ। ਔਰ ਇੱਥੇ ਹਰਮੰਦਰ ਸਿੰਘ, ਜਿਨ੍ਹਾਂ ਨੇ ਲੱਖਾਂ ਦਿੱਤਾ, ਉਹਨਾਂ ਦੀ ਗੱਲ ਕਰ ਰਹੀ ਹੈ ਮਾੜਾ ਜਿਹਾ।
ਮੈਂ
ਆਪਾਂ ਆਪਾਂ ਅਗਲੇ ਸਾਲ ਫਿਰ ਮੇਲਾ ਕਰਾਉਣਾ ਹੈ।
ਹਾਂ ਬਿਲਕੁਲ
ਇਹ ਬੇਨਤੀ ਹੈ, ਜਿਨ੍ਹਾਂ ਨੇ ਢਾਈ ਢਾਈ ਲੱਖ ਦਿੱਤਾ, ਆਪਾਂ ਮਾੜੀ ਜਿਹੀ ਗੱਲ ਕਰ ਲਈ ਉਹਨਾਂ ਦੀ ਜਿਨ੍ਹਾਂ ਨੇ ਢਾਈ ਢਾਈ ਲੱਖ ਦਿੱਤਾ।
ਬਿਲਕੁਲ ਸਹੀ ਗੱਲ ਹੈ ਅਮਰੀਕ ਦੀ, ਕਿਉਂਕਿ ਜਿਨ੍ਹਾਂ ਨੇ ਢਾਈ ਢਾਈ ਲੱਖ ਦਿੱਤਾ ਗੋਲਡਨ ਸਮੋਸੇ ਨੇ, ਅਗਲੇ ਸਾਲ ਫੇਰ ਉਹਨਾਂ ਨੇ ਨੋਟਾਂ ਦੀ ਵਰਖਾ ਕਰਨੀ। ਰਾਮ ਘੋਲੀਆ, ਸਰਦਾਰ ਮੇਜਰ ਸਿੰਘ ਜੀ ਬਰਾੜ ਭਲੂਰ ਕੈਨੇਡਾ, ਸੱਤਾ ਕਲਿਆਣ ਤੇ ਪੰਮਾ ਬਾਈ ਨਰਸੀ ਪੰਮਾ ਤੇ ਨਾਲ ਬਾਈ ਦੋ ਲੱਖ ਰੁਪਇਆ ਹਰਮੰਦਰ ਗਿੱਲ ਯੂ ਐਸ ਏ, ਹਰਵਿੰਦਰ ਗਿੱਲ, ਤਜਿੰਦਰ ਗਿੱਲ, ਉਹਨਾਂ ਵੱਲੋਂ ਸੰਧੂ ਭਰਾਵਾਂ ਲਈ ਵੱਡੇ ਮਾਣ।
ਬੜੇ ਮਾਣ ਨੇ ਉਧਰ ਵੀਨਾ ਬੁੱਟਰ, ਗੋਲਡੀ ਬੁੱਟਰ, ਵਰਿੰਦਰ ਕੈਨੇਡਾ, ਮਾਸਟਰ ਕੈਨੇਡਾ, ਤਿੰਦੇ ਕੈਨੇਡਾ, ਲਵਲੀ ਪ੍ਰਧਾਨ ਤੇ ਗ੍ਰੇਹਾਊਂਡ ਕਲੱਬ ਘੋੜੀਆ ਕਲਾਂ, ਇਹ ਕਹਿੰਦੇ shakarpur ਦੇ ਮੇਨ ਸਪਾਂਸਰ ਨੇ ਜਨਾਬ ਜਿੰਦਰ।
ਜਿਹੜਾ ਜਿਹੜਾ ਅਮਰੀਕਾ ਅਮਰੀਕ ਜਿਹੜਾ ਪੁਆਇੰਟ ਸੀਗਾ ਉਹ ਰੇਡਰ ਨੂੰ ਦਿੱਤਾ, ਪਰ ਹੋਲਡ ਕੀਤਾ। ਹੁਣ ਜਿਹੜਾ ਉਹ ਕਹਿੰਦੇ ਰੀਪਲੇ ਦੇਖ ਕੇ ਫੈਸਲਾ ਕਰਾਂਗੇ। ਸਾਜੀ ਸ਼ਕਰਪੁਰੀਆ ਉਹ ਜੀਪ ਕਹਿੰਦੇ ਆ ਘੋੜਾ, ਆ ਘੋੜਾ, ਆ ਘੋੜਾ, ਕਦੇ ਤਾਂ ਪਿੰਡ ਆਊਗਾ, ਭਜਾਈ ਚੱਲ ਘੋੜਾ ਓਏ, ਕਦੇ ਤਾਂ ਪਿੰਡ ਆਊ। ਅਮਰੀਕ ਛੇੜ ਕਹਾਣੀ।
ਆਓ ਸਾਹਮਣੇ ਕਹਿੰਦੇ ਚੋਟੀ ਦਾ ਮੁਕਾਬਲਾ ਹੈ। ਭਾਗੇ ਵਾਲੇ ਦੇ ਤਿੰਨ ਜੱਫਿਆਂ ਦੇ ਤਿੰਨ ਸੌ ਡਾਲਰ, ਪੱਚੀ ਹਜ਼ਾਰ ਘੱਟ ਤੋਂ ਘੱਟ ਹੋਣਾ ਹੈ।
ਤੇ ਇਧਰੋਂ ਗੋਰਾ
ਚੌਧਰੀ ਵਾਲੇ ਤੋਂ ਮਨਾ ਬਰਾੜ ਸਾਡੇ ਵੀਰ ਨੇ, ਧੰਨਵਾਦ ਹੈ। ਸਾਹਮਣੇ ਰੇਡ ਪੈ ਗਈ ਉਧਰ, ਕੌਡੀ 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 ਕੌਡੀ, ਬੱਲੇ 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 ਬੱਲੇ।
ਭਾਗੇ ਵਾਲਾ, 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 ਕਾਂਗੇ ਵਾਲਾ, ਓ ਕਾਂਗੇ ਵਾਲਾ ਬਾਈ Manpreet U S A, Jashan Canada, ਤਿੰਨ ਦੋ ਸੌ ਡਾਲਰ।
ਭਾਂਗੇ ਵਾਲੇ ਦੇ ਪਹਿਲਾ ਲੱਗ ਗਿਆ ਤਿੰਨ ਸੌ ਡਾਲਰ। ਹਰਮੰਦਰ ਨੇ ਕੀਤਾ ਮੈਂਬਰ ਵੀਰ ਨੇ, ਉਧਰ ਕਹਿੰਦੇ ਰਿਸ਼ਤੇਦਾਰੀਆਂ ਨੇ, ਸਾਡੇ ਭਾਈ ਨੇ ਦਿਲੋਂ ਧੰਨਵਾਦ। ਜੀਤ ਸਰਪੰਚ ਉਹਨਾਂ ਦੀ ਗੱਲ ਚੱਲਦੀ ਤੇਜ਼ੀ ਹੋਈ ਨਹੀਂ ਹੋਣੀ ਕੀ ਬੋਲਣਾ ਬਈ?
ਤੇ ਗੋਰਾ ਬਾਗੜੀ ਤੇ ਹਰਮੰਦਰ ਗਿੱਲ ਯੂ ਐਸ ਏ, ਉਹਨਾਂ ਵੱਲੋਂ ਸੰਧੂ ਭਰਾਵਾਂ ਲਈ ਵੱਡੇ ਮਾਣ
ਕੌਣ ਕੌਣ? ਚੌਧਰੀ ਵਾਲੇ ਤੋਂ ਬਾਈ ਕਹਿੰਦਾ ਮਾਣਾ ਬਰਾੜ, ਧੰਨਵਾਦ। ਉਹ ਸਾਹਮਣੇ ਕਹਿੰਦੇ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਉਧਰ ਕੋਠੇ ਜੱਟਾ ਮੋਢੇ ਤੋਂ ਕਹਿੰਦੇ ਧਰਤੀ ਤੋਂ ਮੋਢੇ ਸਾਢੇ ਛੇ ਫੁੱਟ ਉੱਚੇ ਹੋਣੇ ਆ। ਉਧਰ ਸਾਡੇ ਗੈਰੀ ਟਰੱਕਿੰਗ ਵਾਲੇ ਵੀਰ ਨੇ, ਬਾਈ ਕਹਿੰਦੇ ਸ਼ੀਰਾ ਬਾਲਾ ਆਇਆ ਹੋਇਆ ਹੈ। ਕਿਤੇ ਉਹ ਗੱਲ ਹੈ ਕਿ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਅੱਜ ਸ਼ੀਰਾ ਦੇਖ ਲਿਆ।
ਭਾਗਿਆ ਤੇ ਤਿੰਨ ਸੌ ਡਾਲਰ ਹੋ ਗਿਆ, ਆਹੋ ਹੋ ਗਿਆ, ਲੱਗਿਆ ਹੋਇਆ ਨਾ ਇੱਕ Manpreet U S A, Jashan Canada, Harpreet Canada ਤੇ ਹਰਪ੍ਰੀਤ ਘੋੜੀਆ ਤੇ ਗਿੱਲ ਯੂ ਐਸ ਏ।
ਉਧਰ ਸ਼ਾਜੀ ਦੀਆਂ ਸ਼ਾਜੀ ਦੀਆਂ ਤਿੰਨ ਰੇਡਾਂ ਤੇ ਹਰਵਿੰਦਰ ਵੱਡਾ ਬਾਈ ਯੂ ਐਸ ਏ, ਉਹਨਾਂ ਵੱਲੋਂ ਕਹਿੰਦੇ ਗਿਆਰਾਂ ਸੌ ਦਿੱਤਾ ਜਾਵੇਗਾ ਸ਼ਾਜੀ ਦੀਆਂ। ਹਰਪ੍ਰੀਤ ਗਿੱਲ ਕੈਨੇਡਾ ਵੀਰ ਕਹਿੰਦੇ ਹਰਮੰਦਰ ਬਾਈ ਦੇ ਭਤੀਜਾ ਸਾਹਿਬ ਨੇ, ਧੰਨਵਾਦ ਹੈ। ਹਾਂਜੀ ਵੱਡੇ ਬਾਈ ਆ ਜਾ ਫੇਰ।
ਆਓ ਕਹਿੰਦੇ ਸਾਜੀ ਸ਼ਕਰਪੁਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਹੋਣਾ, ਸਮਾਂ ਦੱਸੂਗਾ। ਗਗਨ ਸੂਰੇ ਵਾਲੀਏ, ਉਹ ਤੇਰੀ ਜੀਪ ਦੇ ਪਿੱਛੇ ਪਿੱਛੇ ਕਾਂਗੇ ਵਾਲਾ ਭੱਜਿਆ ਆਉਂਦਾ, ਪਰ ਘੋੜਾ ਇਹ ਤੋਤੇ ਵਾਲਾ ਘੋੜਾ ਇਹ ਦੋ ਜੱਫੇ ਲਾ ਕੇ ਗਗਨ ਸੂਰੇ ਵਾਲੀਏ ਬਰਾਬਰ ਬਹਿ ਗਿਆ ਜੀਪ ਤੇ, ਉਹ ਸੀਟ ਤੇ ਬਰਾਬਰ ਬਹਿ ਗਿਆ। ਆਓ ਚੱਲਿਆ ਗੁਰਮਾ ਵਾਲੇ ਭਾਊ ਦਾ ਪੁੱਤ ਅਮਰੀਕ ਸ਼ੇਰ ਕਹਾਣੀ।
ਯਾਰ ਬਾਈ ਜਿਹਨੇ ਨਾ ਜਾ ਬੁਲਾ ਕੇ ਸਟੋਰੀਆਂ ਜਿਹੀਆਂ ਪਾਉਣੀਆਂ ਮੇਰੇ ਕੋਲੇ ਲਾਓ ਯਾਰ, ਮੈਂ ਨਾ ਬੋਲ ਦੇਣਾ ਯਾਰ। ਉਧਰੋਂ ਤੁਹਾਡੇ ਹੱਥ ਕੰਬੀ ਜਾਂਦੇ, ਪੈਗ ਲੈ ਕੇ ਸਟੋਰੀ ਪੈਂਦੀ ਨਹੀਂ, ਫੇਰ ਬੋਲ ਫੇਰ ਬੋਲ, ਨਾ ਬੁਲਾਓ ਯਾਰ, ਸਟੋਰੀਆਂ ਸਟੋਰੀਆਂ ਦੇ ਦੂਰ ਰਹੋ ਯਾਰ ਮੇਰੇ ਤੋਂ ਭਰਾ ਬਣ ਕੇ। ਹੁਣ ਸਟੋਰੀ ਨਹੀਂ ਪੈਂਦੀ, ਮੇਰਾ ਕੀ ਕਸੂਰ ਆ, ਤੁਹਾਡੇ ਕੰਮ ਦੇ ਆ ਯਾਰ।
ਤੇ ਮੈਂ ਜਿਹੜਾ
ਇੱਕ ਬਾਈ ਨੇ ਸਟੋਰੀ ਪਾਉਣ ਲੱਗਾ, ਦਿਖਾਈ ਕਿੱਥੇ ਜਾਂਦਾ ਫਿਰ ਆਉਂਦੇ। ਬੇਨਤੀ ਹੈ ਯਾਰ ਭਾਈ, ਤੁਸੀਂ ਮੇਰੇ ਵੀਰ ਹੋ ਯਾਰ, ਜੇ ਮੇਰੇ ਇੰਨੀ ਨਿਮਰਤਾ ਨਾ ਯਾਰ ਇਹਨਾਂ ਨਜਾਇਜ਼ ਫਾਇਦਾ ਨਾ ਚੱਕੋ ਮੇਰਾ।
ਤਿੰਨ ਸੌ ਡਾਲਰ ਦਾ ਇੱਕ ਜੱਫਾ ਲੱਗ ਗਿਆ, ਦੋ ਬਾਕੀ ਹੈ ਮੁੰਡੇ ਕਹਿੰਦੇ ਆ।
ਜਿਹੜੇ ਵਾਧੂ ਵਿਅਕਤੀ ਆ, ਵਾਧੂ ਖਿਡਾਰੀ ਆ, ਸਾਈਡ ਤੇ ਹੋ ਜਾਓ, ਜੀਪਾਂ ਭੱਜੀਆਂ ਆਉਂਦੀਆਂ।
ਉਧਰ ਜੀਪਾਂ ਕਿੱਧਰ ਨੂੰ ਜਾਣਗੀਆਂ ਕਾਂਗੇ ਵਾਲਿਆ? ਉਹ ਮੁੰਡੇ ਕਹਿੰਦੇ ਅਮਰੀਕਾ ਦੇ ਡਾਲਰ ਦਿੱਤੇ ਜਾਣਗੇ। ਕਾਂਗੇ ਵਾਲੇ ਦੇ ਕਹਿੰਦੇ ਤਿੰਨ ਜੱਫਿਆਂ ਦੇ ਉੱਪਰ ਗੱਲਾਂ ਹੋਰ ਤੋਂ ਹੋਰ ਹੋਣਗੀਆਂ। ਉਧਰ ਮਨਪ੍ਰੀਤ ਦੇ ਵੀਰ ਨੇ ਮੁੰਡੇ ਕਹਿੰਦੇ ਹਰਪ੍ਰੀਤ ਗੋਲਾ, ਹਰਪ੍ਰੀਤ ਮੱਤੂ, ਸਨੀ ਗਿੱਲ, ਮਣੀ ਕੈਨੇਡਾ, ਗੈਰੀ ਕਿਕਰਾ, ਗੀਤਾ ਭਿੰਡਰ, ਜਸ਼ਨ ਭਿੰਡਰ ਤੇ ਕਾਲਾ ਭਿੰਡਰ, ਇਹ ਵੀਰ ਨੇ।
ਪੰਜ ਸੌ ਜਸਵਿੰਦਰ ਵੱਲੋਂ,
ਆਓ ਸਾਹਮਣੇ ਰੇਡ ਦੇ ਬੋਲ ਵੀਰ ਦੇ।
ਪੰਜ ਸੌ ਰੁਪਇਆ ਜਸਵਿੰਦਰ ਵੱਲੋਂ ਗਗਨ ਦੇ ਜੱਫੇ ਦਾ ਹੋਣਾ। ਚੱਲ ਓਏ ਬਿੱਲਿਆ, ਪਾ ਕਬੱਡੀ। ਸਾਹਮਣੇ Billa Gurma ਵਾਲਾ ਪਾਊ ਦਾ ਪੁੱਤ, ਪੰਜ ਸੌ ਰੁਪਇਆ।
ਉਧਰ ਸ਼ਾਜੀ ਦੀ ਹਰ ਰੇਡ ਤੇ ਗੁਰਿੰਦਰ ਕੈਨੇਡਾ ਕਹਿੰਦਾ ਹੁਣ ਤੋਂ ਲੈ ਕੇ ਇੱਕ ਹਜ਼ਾਰ ਦਿੱਤਾ ਜਾਵੇਗਾ।
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਉਹ ਤਿੰਨ ਸੌ ਡਾਲਰ, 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 ਉਹ ਕਾਂਗੇ ਵਾਲਾ, ਉਹ ਕਾਂਗੇ ਵਾਲਾ, ਉਹ ਤਿੰਨ ਸੌ ਡਾਲਰ ਕੱਢ ਲੋ ਵੀਰਿਆ। Manpreet U S A, Jaskaran Jashan Canada, ਬਾਈ ਕਿਰਤ U S A, Harpreet Canada, ਤਿੰਨ ਸੌ ਡਾਲਰ।
ਚੋਟੀ ਚੋਟੀ ਦੇ ਪਲੇਅਰ ਜੇ ਇਸ ਏਰੀਏ ਦੀ ਗੱਲ ਕਰ ਲਈਏ, ਕਿਤੇ ਮਾੜੀ ਦੇ ਸਿਕੰਦਰ ਵਰਗੇ, ਪਹਿਲਾਂ ਦੁਨੀਆ ਦੇ ਵਿੱਚ ਗੁਰਵਿੰਦਰ ਵਰਗੇ, ਹਰਮਨ ਵਰਗੇ, ਇਹ ਧਰਤੀ ਕਹਿੰਦੇ ਕਰਮਾਂ ਵਾਲੀ ਕਿਤੇ ਬਿੱਟੋ ਵਰਗੇ ਅੱਜ ਤੇ ਕਾਲਾ ਜੀ ਜੀ।
ਕਾਲਾ ਕਾਲਾ ਕੈਨੇਡਾ, ਰਾਜਾ ਕੈਨੇਡਾ ਤੇ ਦਵਿੰਦਰ ਸਰਪੰਚ ਮਲੇਰਕੋਟਲਾ ਦਾ ਵੱਲੋਂ ਨੌ ਤਰੀਕ ਹੈ ਫਰਵਰੀ ਮਲੇਰਕੋਟਲੇ ਦੇ ਵੱਡੇ ਕਬੱਡੀ ਕੱਪ ਦੀ। ਅਮਰੀਕਾ ਆ ਜਾ ਉੱਥੇ ਸਾਜੀ ਨੇ
ਆਓ ਸਾਹਮਣੇ ਕਹਿੰਦੇ ਸ਼ਾਜੀ ਦੀ ਰੇਡ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਆ ਮੇਰੇ ਮਿੱਤਰੋ। ਜੀਪਾਂ ਕਿੱਧਰ ਨੂੰ ਜਾਣ ਗਿਆ ਨੰਬਰ।
ਆ ਨੰਬਰ ਸਾਜੀ ਦਾ, ਸਾਜੀ ਦਾ ਜਲੰਧਰ ਤੋਂ ਗਾਹਾਂ ਲੈ ਗਿਆ ਜੀਪ। ਕਾਲੇ ਬੱਕਰੇ ਕੋਲੇ ਜਾ ਕੇ ਖਿਡਾਰੀ ਕੇ ਢਾਬੇ ਤੇ ਪਾਰਟੀ ਕਰਾਂਗੇ, ਢਾਬੇ ਤੇ ਪਾਰਟੀ ਕਰਾਂਗੇ। ਸਾਜੀ ਦੀ ਹਰੇਕ ਰੇਡ ਤੇ ਵਰਿੰਦਰ ਕੈਨੇਡਾ ਹਜ਼ਾਰ ਰੁਪਈਆ।
ਆਓ ਕਹਿੰਦੇ ਹਜ਼ਾਰ ਹਜ਼ਾਰ ਦੀ ਗੱਲ ਹੈ, ਕਾਂਗੇ ਵਾਲਾ ਇੱਕ ਰਹਿ ਗਿਆ। ਮੁੰਡੇ ਮਨਪ੍ਰੀਤ ਹੋਣੀ ਕਹਿੰਦੇ ਤਿੰਨ ਸੌ ਡਾਲਰ ਦੇਣਾ। ਆਓ ਕਹਿੰਦੇ ਤਿੰਨ ਸੌ ਡਾਲਰ। ਆਓ ਕਹਿੰਦੇ ਬਰਨਾਲੇ ਵਾਲਾ ਅੱਜ ਜੁੜਿਆ ਹੀ ਹੋਦਾ ਨੌਜਵਾਨ। ਉਧਰ ਕਹਿੰਦੇ ਮੱਘਰ ਬਾਈ ਅਮਰੀਕਾ ਤੋਂ ਗੈਰੀ ਸਾਡੇ ਵੀਰ ਨੇ।
ਸਾਡੇ
ਮੈਚ ਸਮਾਪਤ।
ਮੈਚ ਸਮਾਪਤ ਹੋ ਗਿਆ। ਸਾਜੀ ਨੇ ਜੀਪ ਦਾ ਗੇੜਾ shakarpur ਤੋਂ ਨਹੀਂ ਦੇ ਦੋ।
ਕਿਰਨੋੜੀ Manpreet U S A, Kiran U S A, Harpreet ਸਾਡਾ ਵੀਰ ਜਸ਼ਨ ਕੈਨੇਡਾ, ਹਰਪ੍ਰੀਤ ਮੱਦੋ, ਸਨੀ ਗਿੱਲ, ਉਹਨਾਂ ਵੀਰਾਂ ਵੱਲੋਂ ਦੋ ਸੌ ਡਾਲਰ ਗੁਰਵਿੰਦਰ ਘਾਗੇ ਦੇ ਲਈ ਹੋਵੇਗਾ। ਉਧਰ ਅਨੂਪ ਤੂਰ ਸਾਡਾ ਬਹੁਤ ਪਿਆਰਾ ਵੀਰ ਹੈ।
ਜੰਟੇ ਦੇ ਜੰਟੇ ਦੇ ਮੁੰਡੇ ਦਾ ਆਈਫੋਨ ਗੁੰਮ ਹੋ ਗਿਆ, ਜੇ ਕਿਸੇ ਨੂੰ ਮਿਲਿਆ ਤੇ ਨਾਲੇ ਸਨਮਾਨ ਕਰਾਂਗੇ, ਨਾਲੇ ਪੰਜ ਹਜ਼ਾਰ ਦੇਵਾਂਗੇ, ਨਹੀਂ ਫਿਰ ਪੁਲਿਸ ਤੋਂ ਜਿਹੜਾ ਨੰਬਰ ਕਢਾ ਕੇ ਘਰੋਂ ਫੜ ਕੇ ਲਿਆਵਾਂਗੇ।
ਸ਼ਾਜੀ ਦੇ ਲਈ ਗਿਆਰਾਂ ਸੌ ਰੁਪਇਆ ਸਾਡੇ।
ਲਓ ਵੀ ਦੋਸਤੋ, ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਕਿਹੜੇ-ਕਿਹੜੇ ਖਿਡਾਰੀ ਨੇ ਜਿਹੜੇ ਜੀਪ ਜਿੱਤ ਗਏ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪੁਆਇੰਟ ਦੱਸ ਦਿਆਂ। ਪੁਆਇੰਟ ਜਿਹੜੇ ਨੇ ਉਹ shakarpur ਦੀ ਟੀਮ ਇਸ ਮੈਚ ਨੂੰ ਲੂਜ਼ ਕਰ ਗਈ ਹੈ। shakarpur ਦੇ ਸਾਢੇ ਅਠਾਰਾਂ ਪੁਆਇੰਟ ਨੇ ਔਰ ਦੂਸਰੇ ਪਾਸੇ doda ਦੇ ਇੱਕੀ ਪੁਆਇੰਟ ਨੇ। ਇੱਕੀ ਮੈਚ ਇੱਕੀ ਪੁਆਇੰਟ ਲੈ ਕੇ ਜਿਹੜੀ doda ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। ਬੈਸਟ ਰਹਿਣ ਵਾਲੇ ਜੇ ਰੇਡਰ ਦੀ ਗੱਲ ਕੀਤੀ ਜਾਵੇ ਤਾਂ ਉਹ Shaji Shakarpur ਰਹੇ ਨੇ। ਅਗਰ ਬੈਸਟ ਕਰਨ ਉਹਨਾਂ ਨੂੰ ਜੀਪ ਦਿੱਤੀ ਗਈ ਹੈ। ਬੈਸਟ ਰਹਿਣ ਵਾਲੇ ਜਿਹੜੇ ਸਟਾਪਰ ਨੇ ਉਹ gurwinder ghanga ਜਿਹੜੇ ਰਹੇ ਨੇ, ਉਹ ਬੈਸਟ ਰਹੇ ਨੇ ਐਜ਼ ਐਨ ਸਟਾਪਰ, ਜਿਨ੍ਹਾਂ ਨੂੰ ਕਿ ਲੰਡੀ ਜੀਪ ਦਿੱਤੀ ਗਈ। ਤੁਹਾਨੂੰ ਇਹੋ ਜਿਹੇ ਮੈਚ ਕਿਹੋ ਜਿਹੇ ਲੱਗਦੇ ਨੇ ਜਰੂਰ ਦੱਸਿਓ। ਇਹ ਜਿਹੜੇ ਬੈਸਟ ਮੈਚਾਂ ਦੀ ਲੜੀ ਹੈ ਇਹ ਚੱਲਦੀ ਰੱਖੀਏ ਜਾਂ ਰੋਕ ਦਈਏ, ਜਰੂਰ ਦੱਸਿਓ। ਇਹ ਦੋ ਮੈਚ ਉਹ ਨੇ ਜਿਹੜੇ ਅਸੀਂ ਪਹਿਲਾਂ ਹੀ ਪਾ ਚੁੱਕੇ ਹਾਂ, ਜਿਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਔਰ ਨਾਲ ਹੀ ਇਹ ਸਬਸਕ੍ਰਾਈਬ ਵਾਲਾ ਬਟਨ ਹੈ ਜਿਹਨੂੰ ਦੱਬਣਾ ਨਹੀਂ ਭੁੱਲਣਾ। ਕਿ ਤੁਸੀਂ ਆਪਣੇ ਉਸ ਪਸੰਦੀਦਾ ਖਿਡਾਰੀ ਦਾ ਨਾਮ ਜਿਹੜਾ ਹੈਗਾ ਕਮੈਂਟ ਬਾਕਸ 'ਚ ਲਿਖਤਾ ਜਿਹਦਾ ਪ੍ਰਦਰਸ਼ਨ ਤੁਹਾਨੂੰ ਵਧੀਆ ਲੱਗਿਆ? ਜੇ ਨਹੀਂ ਲਿਖਿਆ ਤਾਂ ਹੁਣੇ ਲਿਖੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।